ਰਾਜ ਦੀ ਪ੍ਰਾਪਤੀ ਦੇ ਲਈ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ, ਉਹ ਬੰਦਗੀ ਹੈ, ਭਗਤੀ ਹੈ ਤੇ ਸ਼ਕਤੀ ਹੈ। ਗੁਰੂ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਜਿੱਥੇ ਭਗਤੀ ਸਾਨੂੰ, ਉਹਦੇ ਨਾਲ ਸ਼ਕਤੀ ਦਾ ਸਿਧਾਂਤ, ਜਿੱਥੇ ਮੀਰੀ ਉੱਥੇ ਪੀਰੀ ਹੈ, ਜਿੱਥੇ ਧਰਮ ਨਾਲ ਰਾਜਨੀਤੀ ਹੈ, ਤੇ ਸ਼ਕਤੀ ਕਿੱਧਰੋਂ ਪ੍ਰਾਪਤ ਹੋਣੀ? ਗੀਤਾਂ ਤੋਂ ਸ਼ਕਤੀ ਨਹੀਂ ਪ੍ਰਾਪਤ ਹੋਣੀ। ਨੌਜਵਾਨਾਂ, ਜੇ ਸ਼ਕਤੀ ਪ੍ਰਾਪਤ ਹੋਣੀ ਹੈ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਪ੍ਰਾਪਤ ਹੋਣੀ ਹੈ। ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਹੈ, ਗੁਰਬਾਣੀ ਵੱਧ ਤੋਂ ਵੱਧ ਪੜ੍ਹਿਆ ਕਰੀਏ, ਸੁਣਿਆ ਕਰੀਏ ਤੇ ਸਭ ਤੋਂ ਵੱਧ ਉਹਨੂੰ ਮੰਨਿਆ ਕਰੀਏ ਤੇ ਪਿੰਡੇ ਤੇ ਹੰਢਾਇਆ ਕਰੀਏ। ਫੇਰ ਇਹਨਾਂ ਸਮਾਗਮਾਂ ਦੇ ਵਿੱਚ ਆਉਣ ਦਾ ਫਾਇਦਾ ਹੈ। ਫਿਰ ਫਾਇਦਾ ਹੈ ਸੰਤ ਬਾਬਾ ਸੋਹਣ ਸਿੰਘ ਜੀ ਨੂੰ ਯਾਦ ਕਰਨ ਦਾ। ਤਿੰਨ ਤਰ੍ਹਾਂ ਦੇ ਕਹਿੰਦੇ ਨੇ ਪੁੱਤਰ ਹੁੰਦੇ ਨੇ। ਇੱਕ ਹੁੰਦਾ ਕਪੁੱਤਰ ਜਿਹੜਾ ਆਪਣੇ